Singh Nijjar ਫੇਰ YouTube channel ਤੇ ਤੁਹਾਡੇ ਨਾਲ ਆਹਮੋ ਸਾਹਮਣੇ ਹੋਏ ਆ। ਤੇ ਪਿਆਰੇ ਦੋਸਤੋ, ਤੁਹਾਨੂੰ ਦੱਸਾਂਗੇ ਵੀ ਐ ਸੀਜ਼ਨ ਦੇ ਵਿੱਚ ਜਿਹੜੀ ਸਬਸਿਡੀ ਕਿਹੜੇ ਤਰੀਕੇ ਨਾਲ ਆਪਾਂ ਲੈ ਸਕਦੇ ਆ। ਅੱਗੇ ਤੇ ਆਪਾਂ ਜਿੱਦਾਂ ਮਰਜ਼ੀ ਜਿਹੜੇ ਮਸ਼ੀਨਰੀ ਦੇ ਸੰਦ ਸੀ, ਜਿਹਦੇ ਨਾਂ ਤੇ ਮਰਜ਼ੀ ਹੋਵੇ ਤੇ ਘਰ ਦੇ ਭਾਵੇਂ ਮੈਂਬਰ ਦੇ ਨਾਂ ਤੇ ਵੀ ਹੋਵੇ, ਤੇ ਆਪਾਂ ਇੱਕ ਦੂਜੇ ਦੇ ਨਾਂ ਤੋਂ ਟ੍ਰਾਂਸਫਰ ਕਰਕੇ ਦੂਜੇ ਦੂਜੇ ਨਾਂ ਤੇ ਆਪਾਂ ਮਸ਼ੀਨਰੀ ਸੰਦ ਲੈ ਸਕਦੇ ਆ। ਪਰ ਜਿਹੜੇ ਐਸਾ ਸੰਦ ਮਿਲਦੇ ਆ ਦੋ ਹਜ਼ਾਰ ਚੌਵੀ ਦੇ ਵਿੱਚ ਪਰਾਲੀ ਨੂੰ ਸਾਂਭਣ ਵਾਲੇ ਜਾਂ ਪਰਾਲੀ ਸਾਂਭਣ ਤੋਂ ਬਿਨਾਂ ਵੀ ਕਈਆਂ ਚੀਜ਼ਾਂ ਤੇ ਸਬਸਿਡੀ ਆਈ ਆ। ਤਾਂ ਤੁਸੀਂ ਮੇਰੀ ਵੀਡੀਓ ਐਂਡ ਤੱਕ ਵੇਖਦੇ ਰਹੋ, ਤੁਹਾਨੂੰ ਮੈਂ ਜਿਹੜੀ ਕੱਲੀ ਕੱਲੀ ਗੱਲ ਹੈ, ਕੱਲੀ ਕੱਲੀ ਗੱਲ ਸਮਝਾਵਾਂਗੇ ਕਿਹੜੇ ਕਿਹੜੇ ਤਰੀਕੇ ਨਾਲ ਤੁਸੀਂ ਜਿਹੜੇ ਸੰਦਾਂ ਤੇ ਸਬਸਿਡੀ ਲੈ ਸਕਦੇ ਜੀ। ਹਾਂਜੀ ਕਿਸਾਨ ਵੀਰੋ, ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਤੇ ਸਬਸਿਡੀ ਦੱਸਾਂਗਾ ਕਿਹੜੇ ਤਰੀਕੇ ਨਾਲ ਤੇ ਆਪਾਂ ਕਿਵੇਂ ਲੈ ਸਕਦੇ ਹਾਂ। ਐ ਇਸ ਸਾਲ ਜਿਹੜੀ ਕਿਸਾਨ ਮਿੱਤਰਾਂ ਨੂੰ ਸਾਰਿਆਂ ਨੂੰ ਦਿੱਕਤ ਆਈ, ਕਿਹੜੀ ਚੀਜ਼ ਦੀ ਆਈ ਆ, ਇਹ ਆਈ ਕਿਉਂ ਆ, ਕਿਹੜੀ ਗੱਲੋਂ ਆਈ ਆ, ਇਹ ਤੁਸੀਂ ਮੇਰੇ ਨਾਲ ਵੀਡੀਓ ਵੇਖਣ ਵਾਸਤੇ ਤੁਸੀਂ ਜੁੜੇ ਰਹੋ। ਆਈ ਤਾਂ ਕਿਸਾਨ ਵੀਰੋ, ਪਿਛਲੇ ਸਾਲ ਜਿਹੜਾ ਪਿਛਲੇ ਸਾਲ ਦੀ ਗੱਲ ਕਰੀ, ਜਿੱਦਾਂ ਜਿਹੜੀ ਫਰਦ ਆ ਜ਼ਮੀਨ ਦੀ ਹੋਰ ਕਿਸੇ ਦੇ ਨਾਂ ਸੀ ਜਾਂ ਟਰੈਕਟਰ ਕਿਸੇ ਹੋਰ ਦੇ ਨਾਂ ਸੀ, ਉਹਨੇ ਉਹ ਕਿਸਾਨ ਨੇ ਕੀਤਾ, ਉਸ ਕਿਸਾਨ ਨੇ ਜਿਹੜੀ ਆ ਦੂਜੇ ਤੋਂ ਆਪਣਾ ਐਫੀਡੇਵਿਟ ਲੈ ਕੇ ਤੇ ਦੂਜੇ ਦੇ ਨਾਂ ਤੇ ਜਿਹੜੀ ਅਪਲਾਈ ਕਰਕੇ ਤੇ ਸਬਸਿਡੀ ਉਹਨੇ ਆਪ ਲੈ ਲਈ ਆ। ਤੇ ਅਗਲੇ ਸਾਲ ਫੇਰ ਉਹਨੇ ਇਦਾਂ ਕਰਕੇ ਤੇ ਅਦਲ ਬਦਲ ਕਰਕੇ, ਜਦੋਂ ਦਾ ਵੀ ਦੋ ਹਜ਼ਾਰ ਸਤਾਰਾਂ ਤੋਂ ਦੌਰ ਚੱਲਦਾ ਆ ਰਿਹਾ, ਉਦੋਂ ਦਾ ਸਰਕਾਰ ਦੇ ਅੱਖੀਂ ਘੱਟਾ ਪਾਈ ਗਏ ਕਈ ਕਿਸਾਨ ਵੀਰ, ਤੇ ਕਾਫੀ ਕਿਸਾਨ ਵੀਰ ਜਿਹੜੇ ਹੜੱਪ ਵੀ ਗਏ ਨੇ ਸਬਸਿਡੀ। ਜਦੋਂ ਸਰਕਾਰ ਦੇ ਘਰ ਡਾਟਾ ਗਿਆ, ਉਹਨਾਂ ਨੇ ਜਦੋਂ ਮਸ਼ੀਨਾਂ ਦੇਖੀਆਂ ਵੀ ਇੰਨੀ ਮਸ਼ੀਨਰੀ ਲੈ ਚੁੱਕੇ, ਜਦੋਂ ਕਿਸਾਨਾਂ ਕੋਲ ਵੇਖਣ ਵਾਸਤੇ ਗਈ ਤੇ ਮਸ਼ੀਨਰੀ ਹੈ ਹੀ ਨਹੀਂ, ਮਸ਼ੀਨਰੀ ਗਾਇਬ। ਉਹਨਾਂ ਨੇ ਫਿਰ ਵੇਖਿਆ ਵੀ ਕਾਰਨ ਕੀ ਬਣਿਆ, ਉਹਦੇ ਵਿੱਚ ਹੋਰ ਹੀ ਮੁਸ਼ਕਲਾਂ ਖੜੀਆਂ ਹੋਈਆਂ ਵੀ ਛੋਟੇ ਜ਼ਿਮੀਂਦਾਰ ਜਿਹੜੇ ਰਹਿ ਜਾਂਦੇ ਸੀ ਉਹਨਾਂ ਨੂੰ ਸਬਸਿਡੀ ਨਹੀਂ ਸੀ ਮਿਲਦੀ। ਉਹਨਾਂ ਵਾਸਤੇ ਸਰਕਾਰ ਨੇ ਫਿਰ ਉਪਰਾਲਾ ਕੀਤਾ ਵੀ ਆਪਾਂ ਸਬਸਿਡੀ ਜਿਹੜੀ ਆ ਇਸ ਤਰੀਕੇ ਨਾਲ ਦਈਏ, ਕਿਹੜੇ ਤਰੀਕੇ ਨਾਲ ਦਈਏ। ਉਹਨਾਂ ਨੇ ਫਿਰ ਇੱਕ ਲਾਜ਼ਮੀ ਚੀਜ਼ ਕਰ ਦਿੱਤੀ ਆ, ਇੱਕ ਤੇ ਕਿਸਾਨ ਦੇ ਕੋਲ ਜਿਹੜਾ ਵਾ ਜੇ ਫਾਰਮ ਉਹਦੇ ਨਾਮ ਤੇ ਹੋਣਾ ਚਾਹੀਦਾ। ਨੰਬਰ ਦੋ ਤੇ ਜਿਹੜੀ ਫਰਦ ਆ ਉਹ ਖੁਦ ਕਿਸਾਨ ਦੇ ਨਾਮ ਦੀ ਪੈਲੀ ਉਹਦੇ ਨਾਮ ਤੇ ਹੋਣੀ ਚਾਹੀਦੀ ਆ। ਤੇ ਨੰਬਰ ਤਿੰਨ, ਉਹ ਜਿਹੜਾ ਟਰੈਕਟਰ ਆ ਉਹ ਬਿਲਕੁਲ ਉਹਦੇ ਨਾਂ ਤੇ ਹੀ ਹੋਣਾ ਚਾਹੀਦਾ। ਫੇਰ ਹੀ ਆਪਾਂ ਇਹਨਾਂ ਚੀਜ਼ਾਂ ਦਾ ਜਿਹੜਾ ਲਾਭ ਲੈ ਸਕਦੇ ਹਾਂ। ਤੇ ਤੁਹਾਨੂੰ ਮੈਂ ਦੱਸਣ ਲੱਗਾ ਵੀ ਕਿਹੜੀ ਕਿਹੜੀ ਚੀਜ਼ ਤੇ ਸਬਸਿਡੀ ਆਈ ਆ, ਹੁਣ ਤੁਸੀਂ ਗੌਰ ਕਰ ਲਿਓ, ਕਰੀ ਜਾਓ ਇਹ ਗੱਲਾਂ ਤੇ ਮੇਰੀ ਵੀਡੀਓ ਜਿਹੜੀ ਤੁਸੀਂ ਐਂਡ ਤੱਕ ਵੇਖੀ ਜਾਓ। ਕਿਸਾਨ ਵੀਰੋ, ਬੇਲਰ ਤੇ ਵੀ ਸਬਸਿਡੀ ਜਿਹੜੀ ਪੰਜਾਹ ਪਰਸੈਂਟ ਸਬਸਿਡੀ ਜਿਹੜੀ ਘੁੰਮਦੀ ਪਈ ਆ, ਨਾਲ ਹੀ ਹੈਪੀ ਸੀਡਰ ਤੇ ਵੀ ਸਬਸਿਡੀ ਚੱਲਦੀ ਪਈ ਆ, ਸੁਪਰ ਸੀਡਰ ਤੇ ਸਬਸਿਡੀ ਵੀ ਚੱਲਦੀ ਰਹੀ ਆ, ਸਮਾਰਟ ਸੀਡਰ ਤੇ ਵੀ ਸਬਸਿਡੀ ਮਿਲ ਰਹੀ ਆ, ਆਪਣੇ ਪੀਏਯੂ ਕਮ ਸ਼ਰੈਡਰ ਜਿਹੜਾ ਉਹ 'ਤੇ ਵੀ ਸਬਸਿਡੀ ਮਿਲਦੀ ਪਈ ਆ, ਜਿਹਨੂੰ ਸਰਫਰ ਸੀਡਰ ਕਹਿੰਦੇ ਆ ਉਹ 'ਤੇ ਵੀ ਸਬਸਿਡੀ ਮਿਲਦੀ ਪਈ ਆ, ਤੇ ਟਰੈਕਟਰਾਂ ਤੇ ਵੀ ਸਬਸਿਡੀ ਮਿਲਦੀ ਪਈ ਆ। ਤੇ ਨਾਲ ਜਿਹੜੇ ਆਪਾਂ ਬੋਰ ਪੋਰੇ ਲੈਣ ਕਰਾਉਣੇ ਆ ਉਹਨਾਂ ਤੇ ਵੀ ਸਬਸਿਡੀ ਚੱਲਦੀ ਪਈ ਆ। ਨਾਲ ਜਿਹੜੇ ਆਪਾਂ ਜਿਹੜੇ ਕੋਈ ਕਿਸਾਨ ਵੀਰ ਪਸ਼ੂ ਦਾ ਧੰਦਾ ਕਰਦੇ, ਪਸ਼ੂਆਂ ਦਾ, ਉਹਦੇ ਵਾਸਤੇ ਮਸ਼ੀਨਾਂ ਦੇ ਉੱਪਰ ਜਿਹੜੀ ਮਸ਼ੀਨਾਂ ਚੋਣ ਵਾਲੀਆਂ, ਪਸ਼ੂ ਚੋਣ ਵਾਲੀਆਂ ਮਸ਼ੀਨਾਂ ਨੇ, ਗਾਵਾਂ ਮੱਝਾਂ, ਉਹਨਾਂ ਤੇ ਵੀ ਸਬਸਿਡੀ ਚੱਲਦੀ ਹੈ। ਬਹੁਤ ਵੱਡੀ ਸਰਕਾਰ ਜਿਹੜੀ ਸਬਸਿਡੀ ਲੈ ਕੇ ਆਈ ਹੈ ਇਸ ਸਾਲ ਦੋ ਹਜ਼ਾਰ ਚੌਵੀ ਵਿੱਚ। ਤੇ ਮੈਂ ਕਿਸਾਨ ਦੋਸਤਾਂ ਵੀਰਾਂ ਨੂੰ ਕਹਿੰਦਾ ਵੀ ਕਾਫੀ ਕਿਸਾਨ ਵੀਰਾਂ ਨੇ ਜਿਨ੍ਹਾਂ ਨੇ ਐਰਕੀ ਝੋਨਾ ਜਿਹੜਾ ਵੀ ਕਿਸਾਨ ਵੀਰ ਵੇਚੂਗਾ ਉਹ ਆਪਣਾ ਆਪਣੀ ਜ਼ਮੀਨ ਆਪਣੇ ਖਾਤੇ ਤੇ ਪਵਾਵੇ, ਆਪਣਾ ਜੇ ਫਾਰਮ ਕਟਵਾਵੇ। ਅਗਲੇ ਸਾਲ ਜਿਹੜੀ ਜੇ ਕੋਈ ਟਰੈਕਟਰ ਲੈਂਦਾ ਵਾ, ਘਰ ਦਾ ਮੈਂਬਰ ਟਰੈਕਟਰ ਜਿਹਨੂੰ ਲਿਆ ਵਾ, ਜਿਹਦੇ ਨਾਂ ਤੇ ਜ਼ਮੀਨ ਹੈ ਉਹਦੇ ਨਾਂ ਤੇ ਉਦੋਂ ਆਪਣਾ ਟਰੈਕਟਰ ਦੀ ਆਰਸੀ ਵਗੈਰਾ ਕਰਾਵੇ, ਸਾਰਾ ਕੁਝ ਉਹਦੇ ਨਾਂ ਤੇ ਹੋਊਗਾ।
ਤੇ ਤਾਂ ਹੀ ਅਗਾਂਹ ਆਉਣ ਵਾਲੇ ਸਮਿਆਂ ਦੇ ਵਿੱਚ ਆਪਾਂ ਸਬਸਿਡੀਆਂ ਲੈ ਸਕਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਸਬਸਿਡੀਆਂ ਆਉਣਗੀਆਂ। ਟਰੈਕਟਰ ਟਰੈਕਟਰ ਤੱਕ ਜਿਹੜੇ ਕਿਸਾਨ ਵੀਰਾਂ ਨੂੰ ਸਬਸਿਡੀ ਤੇ ਮਿਲਣਗੇ, ਬਹੁਤ ਜ਼ਿਆਦਾ ਜਿਹੜੀ ਸਹੂਲਤ ਆ। ਹਰ ਕਿਸਾਨ ਹਰ ਘਰ ਤੱਕ ਜਿਹੜੀ ਸੌ ਪਰਸੈਂਟ ਆਸ ਆ ਵੀ ਕਿਸਾਨਾਂ ਨੂੰ ਸਬਸਿਡੀ ਮਿਲੂਗੀ ਆ, ਪਰ ਮਿਲਣ ਵਾਸਤੇ ਕਿਸਾਨ ਵੀਰ ਉਸ ਕਿਸਾਨ ਵੀ ਸਬਸਿਡੀ ਲੈਣ ਦਾ ਹੱਕਦਾਰ ਹੋਊਗਾ ਜਿਹੜਾ ਬਿਲਕੁਲ ਕਾਗਜ਼ਾਂ ਦੇ ਵਿੱਚ ਇੱਕ ਨੰਬਰ ਹੋਊਗਾ, ਦੂਜੇ ਨੂੰ ਸਬਸਿਡੀ ਨਹੀਂ ਦਿੱਤੀ ਜਾਊਗੀ, ਕਿਉਂਕਿ ਸਰਕਾਰ ਦਾ ਆਏ ਸਾਲ ਹੀ ਪੰਜ ਛੇ ਸੌ ਕਰੋੜ ਰੁਪਈਏ ਦਾ ਜਿਹੜਾ ਖਰਚਾ ਵਾ ਸਬਸਿਡੀ ਤੇ ਕੀਤਾ ਜਾਂਦਾ ਵਾ। ਇਹ ਕਰਕੇ ਕਿਸਾਨ ਵੀਰੋ, ਆਪਾਂ ਸਾਰੇ ਸਿਆਣੇ ਹੋਈਏ ਤੇ ਆਪਾਂ ਇਹ ਗੱਲ ਦਾ ਹੰਬੜਾ ਮਾਰੀਏ, ਫੇਰ ਹੀ ਸਾਨੂੰ ਸਬਸਿਡੀ ਮਿਲ ਸਕਦੀ ਆ। ਤੇ ਕਿਸਾਨ ਵੀਰੋ, ਨਾਲ ਤੁਹਾਨੂੰ ਇੱਕ ਹੋਰ ਵੀ ਦੱਸ ਦਿੰਦੇ ਆ ਵੀ ਜਿਹੜੀ ਨਵੀਂ ਹੁਣ ਸਕੀਮ ਸਤੰਬਰ ਦੇ ਵਿੱਚ ਚੱਲਦੀ ਪਈ ਆ ਪੀਐਮ ਕਿਸਾਨ, ਪੀਐਮ ਕਿਸਾਨ ਦਾ ਮਤਲਬ ਵੀ ਦੋ ਹਜ਼ਾਰ ਰੁਪਈਏ ਦੀ ਕਿਸ਼ਤ ਜਿਹੜੇ ਕਿਸਾਨ ਵੀਰ ਲੈਂਦੇ ਪਏ ਜਿਨ੍ਹਾਂ ਦੀ, ਤੇ ਜਿਹੜੇ ਨਵੇਂ ਕੇਸ ਨਵੀਂ ਸਬਸਿਡੀ ਜਿਨ੍ਹਾਂ ਨੇ ਅਪਲਾਈ ਕਰਨੀ ਆ, ਉਹਨਾਂ ਵਾਸਤੇ ਵੀ ਆਪਾਂ ਜਿਹੜੀ ਨਵੀਂ ਅਗਲੀ ਵੀਡੀਓ ਲੈ ਕੇ ਆਵਾਂਗੇ ਥੋੜੇ ਦਿਨਾਂ ਤੱਕ, ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀ ਮੇਰੀ ਵੀਡੀ- ਅਗਲੀ ਵੀਡੀਓ ਉਹ ਵੀ ਆ ਜਾਊਗੀ। ਇੰਨਾ ਕੁਝ ਕਹਿੰਦਾ ਆ ਮੈਂ Gurdev Singh Nijjar YouTube channel ਤੇ। ਧੰਨਵਾਦ, ਸਤਿ ਸ੍ਰੀ ਅਕਾਲ ਕਿਸਾਨ ਵੀਰੋ।